ਅਨਾਜ ਦੀ ਸਾਂਭ ਸੰਭਾਲ ਲਈ ਇਲਾਕੇ ਦੇ ਮਿਲਰਾਂ ਅਤੇ ਸ਼ੈਲਰ ਮਾਲਕਾਂ ਦੀ ਮੰਗ ਨੂੰ ਦੇਖਦੇ ਹੋਏ ਸਰਕਾਰ ਵੱਲੋਂ ਪੰਜਾਬ ਰਾਜ ਗੋਦਾਮ ਨਿਗਮ ਦੇ 3.5 ਕਰੋੜ ਰੁਪਏ ਦੇ ਕਰੀਬ ਲਾਗਤ ਨਾਲ 5000 ਮੀਟਰਕ ਟਨ ਦੇ ਸਪੇਸ ਦੇ ਵਾਧੇ ਵਾਲੇ ਨਵੇਂ ਬਣੇ ਚਾਰ ਗੋਦਾਮਾਂ ਦਾ ਉਦਘਾਟਨ ਪੰਜਾਬ ਰਾਜ ਗੋਦਾਮ ਨਿਗਮ ਦੇ ਚੇਅਰਮੈਨ ਗੁਰਦੇਵ ਸਿੰਘ ਲਾਖਨਾਂ ਵੱਲੋਂ ਕੀਤਾ ਗਿਆ। ਇਸ ਮੌਕੇ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀ.ਐਸ. ਮੁਲਤਾਨੀ, ਮਾਰਕੀਟ ਕਮੇਟੀ ਦੇ ਚੇਅਰਮੈਨ ਹਰਜੀਤ ਸਿੰਘ ਸਹੋਤਾ, ਮੁੱਖ ਪ੍ਰਬੰਧਨ ਉਸਾਰੀ ਹਰਪਾਲ ਸਿੰਘ ਭੁੱਲਰ, district manager H S. Aulakh, general manager Amandeep Singh, vigilance inspector Krishan Dev, warehouse manager Kulveer Singh, Chandan Jaswal, manager Dasuya Sumit Singh, sheller union ਦੇ ਜ਼ਿਲ੍ਹਾ ਪ੍ਰਧਾਨ ਅਜੀਤ ਨਾਰੰਗ, ਸਕੱਤਰ ਸੰਜੀਵ ਆਨੰਦ, ਸ਼ੈਲਰ ਯੂਨੀਅਨ ਮੁਕੇਰੀਆਂ ਦੇ ਪ੍ਰਧਾਨ ਵਰਜਿੰਦਰ ਅਗਰਵਾਲ, ਸਮੂਹ ਅਫਸਰ ਸਾਹਿਬਾਨ ਅਤੇ ਆਪ ਆਗੂ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਗੱਲਬਾਤ ਰਾਹੀਂ ਜਿੱਥੇ ਪੰਜਾਬ ਰਾਜ ਗੋਦਾਮ ਨਿਗਮ ਦੇ ਚੇਅਰਮੈਨ ਗੁਰਦੇਵ ਸਿੰਘ ਲਾਖਨਾਂ, ਡੀਐਮ ਐਚ.ਐਸ. ਔਲਖ ਅਤੇ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀ.ਐਸ. ਮੁਲਤਾਨੀ ਹੋਰਾਂ ਇਹਨਾਂ ਨਵੇਂ 4950 ਮੀਟ੍ਰਿਕ ਟਨ ਦੀ ਕੰਪੈਸਿਟੀ ਵਾਲੇ ਬਣੇ ਗੋਦਾਮਾਂ ਨਾਲ ਹੁਣ ਸਟੋਰੇਜ ਕੰਪੈਸਿਟੀ ਵੱਧ ਕੇ 8550 ਮੀਟ੍ਰਿਕ ਟਨ ਹੋ ਜਾਣਾ ਦੱਸਿਆ, ਉੱਥੇ ਸ਼ੈਲਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਅਜੀਤ ਨਾਰੰਗ ਹੋਰਾਂ ਵੀ ਨਵੇਂ ਗੋਦਾਮਾਂ ਦੇ ਬਣਨ ਨਾਲ ਸਟੋਰੇਜ ਦੀ ਕੰਪੈਸਿਟੀ ਵਧਣ ਨਾਲ ਮਿਲਰਾਂ ਅਤੇ ਸ਼ੈਲਰ ਮਾਲਕਾਂ ਨੂੰ ਹੋਣ ਵਾਲੇ ਲਾਭਾਂ ਤੇ ਚਰਚਾ ਕਰਦਿਆਂ ਧੰਨਵਾਦ ਕੀਤਾ। ਇਸ ਤੋਂ ਪਹਿਲੇ ਮੁੱਖ ਮਹਿਮਾਨ ਅਤੇ ਆਪ ਆਗੂਆਂ ਵੱਲੋਂ ਅਨਾਜ ਦੀ ਸਾਂਭ ਸੰਭਾਲ ਲਈ ਪੰਜਾਬ ਰਾਜ ਗੋਦਾਮ ਨਿਗਮ ਦੀ ਬਿਹਤਰੀ ਲਈ ਸਰਕਾਰ ਵੱਲੋਂ ਕੀਤੇ ਜਾ ਰਹੇ ਕੰਮਾਂ ਤੇ ਚਾਨਣਾ ਪਾਇਆ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
ਅੱਜ ਮੁਕੇਰੀਆਂ ਦੇ ਵਿੱਚ ਸਾਡੇ ਪੰਜਾਬ ਵੇਅਰ ਹਾਊਸ ਕਾਰਪੋਰੇਸ਼ਨ ਨੇ ਇੱਕ 5000 ਮੀਟ੍ਰਿਕ ਟਨ ਦੇ ਜੋ ਵੇਅਰ ਹਾਊਸ ਦਾ ਨਵਾਂ ਗੋਦਾਮ ਬਣਿਆ ਹੈ, ਜਿਹਦੇ ਨਾਲ ਸਾਡੇ ਇਲਾਕੇ ਦੇ ਜਿਹੜੇ ਕਿਸਾਨ ਭਰਾ ਨੇ, ਜਿਹੜੇ ਸਾਡੇ ਮਿਲਰ ਭਰਾ ਨੇ, ਉਹਨਾਂ ਦਾ ਜਿਹੜਾ ਅਨਾਜ ਹੈ ਉਹ ਸੇਫ ਹੋਵੇਗਾ। ਸੋ ਅੱਜ ਬੜੀ ਖੁਸ਼ੀ ਦਾ ਦਿਨ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਜੋ ਲੰਮੇ ਸਮੇਂ ਤੋਂ ਅਸੀਂ ਦੇਖਦੇ ਆਏ ਹਾਂ, ਉਹ ਸਿਰਫ ਔਰ ਸਿਰਫ ਸਰਕਾਰੀ ਪ੍ਰਾਪਰਟੀਆਂ ਵੇਚਣ ਵੱਲੇ ਧਿਆਨ ਸੀਗਾ। ਔਰ ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਦੇ ਹੇਠ, ਦੇਖੋ ਨਵੇਂ ਪ੍ਰੋਜੈਕਟ ਆ ਰਹੇ ਨੇ ਔਰ ਜਿਹੜਾ ਪੰਜਾਬ ਹੈ ਉਹ ਵਿਕਾਸ ਦੀ ਲੀਹ ਤੇ ਚੱਲ ਰਿਹਾ ਹੈ ਔਰ ਵਿਕਾਸ ਦੀਆਂ ਬੁਲੰਦੀਆਂ ਵੱਲ ਵਧ ਰਿਹਾ ਹੈ। ਇਸੇ ਦੇ ਤਹਿਤ ਜਿਹੜਾ ਸਾਡਾ ਡਿਪਾਰਟਮੈਂਟ ਹੈ, ਉਸ ਨੇ ਆ ਪਿਛਲੇ 3 ਸਾਲਾਂ ਵਿੱਚ ਕਈ 100 ਕਰੋੜ ਰੁਪਏ ਦੇ ਨਵੇਂ ਪ੍ਰੋਜੈਕਟ ਜਿਹੜੇ ਬਣਾਏ ਨੇ, ਤਾਂ ਕਿ ਸਾਡੇ ਕਿਸਾਨ ਪੰਜਾਬ ਭਰਾਵਾਂ ਦੀ ਕੰਪੈਸਿਟੀ, ਜਿਹੜਾ ਉਹਨਾਂ ਦਾ ਅਨਾਜ ਹੈ, ਜਦੋਂ ਸਾਡੇ ਕੋਲ ਕੰਪੈਸਿਟੀ ਨਹੀਂ ਹੋਵੇਗਾ, ਅਨਾਜ ਅਸੀਂ ਓਪਨ ਵਿੱਚ ਲਾਵਾਂਗੇ ਜਾਂ ਮੰਡੀਆਂ ਦੇ ਵਿੱਚ ਕਈ ਕਈ ਦਿਨ ਰੁਲਦਾ ਰਹੇਗਾ। ਸੋ ਅੱਜ ਉਹਦੇ ਤਹਿਤ ਅੱਜ ਜਿਹੜਾ ਅਸੀਂ 5000 ਮੀਟ੍ਰਿਕ ਟਨ ਦਾ ਨਵਾਂ ਗੋਦਾਮ ਹੈ, ਉਹਦੇ ਉਦਘਾਟਨ ਕਰਨ ਲਈ ਆਏ ਹਾਂ। ਸੋ ਬਹੁਤ ਵਧੀਆ ਲੱਗ ਰਿਹਾ ਹੈ।
ਇਹ ਪੰਜਾਬ ਸਟੇਟ ਵੇਅਰ ਹਾਊਸਿੰਗ ਕਾਰਪੋਰੇਸ਼ਨ ਦਾ ਸੈਂਟਰ ਹੈ ਜੀ ਸਾਡਾ। ਇੱਥੇ ਪਹਿਲਾਂ ਜਿਹੜੀ ਸਾਡੀ ਇਹ ਕਪੈਸਿਟੀ ਸੀ, ਇਹ ਕਰੀਬ 3600 ਐਮਟੀ ਦੀ ਸੀ ਤੇ ਜਿਹਦੇ 'ਚ ਵੀਟ ਤੇ ਰਾਈਸ ਦੋਵੇਂ ਸਟੋਰ ਹੁੰਦੇ ਸੀ, ਪਰ ਜਿਵੇਂ ਕਿ ਤੁਹਾਨੂੰ ਪਤਾ, ਪਿਛਲੇ ਕੁਝ ਸਮੇਂ ਤੋਂ ਜਿਹੜੇ ਸਾਰੇ ਜ਼ਿਲ੍ਹੇ ਆ, ਉਹਦੇ 'ਚ ਹੀ ਜਿਹੜੀ ਹੈ ਰਾਈਸ ਵਾਸਤੇ ਜਿਹੜੀ ਕਪੈਸਿਟੀ ਉਹ ਬਹੁਤ ਸ਼ਾਰਟੇਜ ਆ ਸਾਰੇ ਜ਼ਿਲ੍ਹਿਆਂ 'ਚ ਹੀ। ਤੇ ਕਿਉਂਕਿ ਜਿਹੜਾ ਰਾਈਸ ਆ, ਉਹ ਜਿਹੜਾ ਓਪਨ 'ਚ ਜਿਹੜਾ ਸਟੋਰ ਨਹੀਂ ਹੋ ਸਕਦਾ। ਕਣਕ ਜਿਹੜੀ ਉਹ ਓਪਨ 'ਚ ਕੈਪ ਸਟੋਰ ਹੋ ਜਾਂਦੀ ਹੈ, ਪਰ ਰਾਈਸ ਵਾਸਤੇ ਜਿਹੜੀ ਕਵਰਡ ਸਪੇਸ ਚਾਹੀਦੀ ਹੁੰਦੀ, ਉਹ ਬਹੁਤ ਇੱਥੇ ਘੱਟ ਸੀ। ਤੇ ਇਲਾਕੇ ਦੇ ਸਾਰੇ ਮਿਲਰਾਂ ਦੀ ਜਿਹੜੀ ਉਹ ਡਿਮਾਂਡ ਸੀ ਵੀ ਉਹ ਇਹਦੀ ਕਪੈਸਿਟੀ ਜਿਹੜੀ ਉਹ ਵਧਾਈ ਜਾਵੇ। ਉਹਦੇ ਮੱਦੇਨਜ਼ਰ ਹੀ ਇਹ ਸਾਡੇ ਐਮਡੀ ਸਾਹਿਬਾਨ ਗੌਰਵ ਜੈਨ ਜੀ ਦੀ ਅਗਵਾਈ ਵਿੱਚ ਤੇ ਸਾਡੇ ਚੇਅਰਮੈਨ ਸਾਹਿਬ ਸਰਦਾਰ ਗੁਰਦੇਵ ਸਿੰਘ ਲਾਖਨਾਂ ਜੀ, ਉਹ ਅੱਜ ਉਦਘਾਟਨ ਕਰਨ ਜਾ ਰਹੇ ਆ। ਇਹ ਕਪੈਸਿਟੀ ਜਿਹੜੀ 4950 ਐਮਟੀ ਦੀ ਜਿਹੜੀ ਹੈ, ਇਹ ਕਵਰਡ ਕਪੈਸਿਟੀ ਜਿਹੜੀ ਉਹ ਹੋਰ ਜਿਹੜੀ ਹੈ ਇਜ਼ਾਫਾ ਟੂ 8650 ਐਮਟੀ ਜਿਹੜੀ ਸਾਡੀ ਹੋ ਗਈ ਹੈ। ਇਹਦੇ ਨਾਲ ਇਹ 3.5 ਕਰੋੜ ਦੇ ਲਗਭਗ ਲਾਗਤ ਆਈ ਹੈ ਇਹਨਾਂ ਨੂੰ ਨਵੇਂ ਗੋਡਾਊਨਸ ਜਿਹੜੇ ਇਹਨਾਂ ਨੂੰ ਅਪਗ੍ਰੇਡ ਕਰਨ ਦੀ, ਬਣਾਉਣ ਦੀ। ਤੇ ਇਹਦੇ ਨਾਲ ਜਿਹੜੇ ਆ ਸਾਰੇ ਮਿਲਰਾਂ ਨੂੰ ਤਾਂ ਫਾਇਦਾ ਹੋਣੇ, ਨਾਲ ਦੀ ਨਾਲ ਸਾਡੇ ਵੇਅਰ ਹਾਊਸ ਨੂੰ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੁਕੇਰੀਆਂ ਵਿੱਚ ਜੋ ਪਿਛਲੇ ਕਈ ਸਾਲਾਂ ਤੋਂ ਕਈ ਸਰਕਾਰਾਂ ਨੇ ਜਿਹਨੂੰ ਇਗਨੋਰ ਕੀਤਾ ਹੋਇਆ ਸੀ, ਸਾਡੇ ਇੱਥੇ ਝੋਨਾ ਰੱਖਣ ਵਾਸਤੇ, ਆਪਣੇ ਅਨਾਜ ਰੱਖਣ ਵਾਸਤੇ ਗੋਦਾਮਾਂ ਦੀ ਘਾਟ ਸੀਗੀ ਔਰ ਥਾਂ ਵੀ ਸੀਗੀ। ਔਰ ਸਾਡੀ ਸਰਕਾਰ ਜਦੋਂ ਦੀ ਬਣੀ ਆ, ਉਹਨਾਂ ਨੇ ਮਿਲਰਸ ਨੇ ਡਿਮਾਂਡ ਰੱਖੀ ਤਾਂ ਪਿਛਲੇ 6 ਮਹੀਨਿਆਂ ਦੇ ਵਿੱਚ ਵਿੱਚ ਕੋਈ 3, 3.5 ਕਰੋੜ ਰੁਪਏ ਲਾਗਤ ਨਾਲ 5000 ਮੀਟ੍ਰਿਕ ਟਨ ਦਾ ਨਵੀਂ ਕਪੈਸਿਟੀ ਤਿਆਰ ਹੋ ਕੇ ਅੱਜ ਐਫਸੀਆਈ ਦੇ ਹਵਾਲੇ ਕੀਤੀ ਗਈ ਹੈ। ਉਹਦਾ ਫਾਇਦਾ ਜਿੱਥੇ ਮਿਲਰਸ ਨੂੰ ਹੋਏਗਾ, ਜ਼ਿਮੀਂਦਾਰਾਂ ਨੂੰ ਹੋਏਗਾ, ਉੱਥੇ ਸਰਕਾਰ ਨੂੰ ਵੀ ਇਹਦਾ ਲਾਭ ਮਿਲੂਗਾ, ਐਫਸੀਆਈ ਨੂੰ ਵੀ ਲਾਭ ਮਿਲੂਗਾ। ਔਰ ਸਰਕਾਰ ਦਾ ਇਹ ਸਾਰੀ ਪਬਲਿਕ ਨਾਲ ਸ਼ੁਰੂ ਦਾ ਵਾਅਦਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹਰ ਪਾਸੇ ਲੋਕਾਂ ਦੇ ਵਿਕਾਸ ਦੀ ਗੱਲ ਕਰ ਰਹੀ ਹੈ, ਚਾਹੇ ਉਹ ਸੜਕਾਂ ਬਣਾਉਣ ਦੀ ਗੱਲ ਹੋਵੇ, ਚਾਹੇ ਸਕੂਲਾਂ ਦੀ ਤਰੱਕੀ ਦੀ ਗੱਲ ਹੋਵੇ, ਚਾਹੇ ਹਸਪਤਾਲਾਂ ਦੀ ਗੱਲ ਹੋਵੇ, ਚਾਹੇ ਆਮ ਆਦਮੀ ਪਾਰਟੀ ਕਲੀਨਿਕ ਦੀ ਗੱਲ ਹੋਵੇ, ਹਰ ਪਾਸੇ ਲੋਕ ਪੱਖੀ ਕੰਮ ਹੋ ਰਹੇ ਨੇ। ਉਸੇ ਲੜੀ ਤਹਿਤ ਅੱਜ ਇਹ ਜਿਹੜੇ ਗੋਦਾਮ ਨਵੇਂ ਬਣੇ ਨੇ ਸਾਡੇ, ਉਹ ਉਦਘਾਟਨ ਲਈ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਜੀ ਲਾਖਣਾ, ਸਾਡੇ ਚੇਅਰਮੈਨ ਪੰਜਾਬ ਵੇਅਰ ਹਾਊਸ ਦੇ, ਉਹਨਾਂ ਨੇ ਆ ਕੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਕੀਤਾ ਹੈ। ਮੈਂ ਆਮ ਆਦਮੀ ਪਾਰਟੀ ਮੁਕੇਰੀਆਂ ਸਮੁੱਚੀ ਟੀਮ ਵੱਲੋਂ ਸ਼੍ਰੀ ਲਾਖਣਾ ਜੀ ਦਾ ਮੁਕੇਰੀਆਂ ਆਉਣ ਤੇ ਜੀ ਆਇਆਂ ਵੀ ਕਹਿਣਾ ਔਰ ਲੱਖ ਲੱਖ ਧੰਨਵਾਦ ਵੀ ਕਰਦਾ। Thank you very
ਅੱਜ ਵੇਅਰਹਾਊਸਿੰਗ ਕਾਰਪੋਰੇਸ਼ਨ ਨੇ ਮੁਕੇਰੀਆਂ ਦੇ ਵਿੱਚ ਇੱਕ 5000 ਟਨ ਦੇ ਗੋਡਾਊਨ ਦੀ ਕਪੈਸਿਟੀ ਐਡ ਕੀਤੀ ਹੈ, ਜਿਹੜੀ ਸਾਡੀ ਪੁਰਾਣੀ ਬਹੁਤ ਦੇਰ ਤੋਂ ਮੰਗ ਚੱਲੀ ਆ ਰਹੀ ਸੀ। ਜਿਵੇਂ ਕਿ ਪਿੱਛੇ ਜਿਹੇ ਕੋਈ ਸਾਲ ਡੇਢ ਸਾਲ ਹੋਇਆ, ਇੱਥੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਮੁਕੇਰੀਆਂ 'ਚ ਆਏ। ਅਸੀਂ ਉਹਨਾਂ ਅੱਗੇ ਸਾਡੇ ਛੋਟੇ ਵੀਰ ਸੰਜੀਵ ਆਨੰਦ ਨੇ ਡਿਮਾਂਡ ਰੱਖੀ ਸੀ ਕਿ ਸਾਡੇ ਮੁਕੇਰੀਆਂ ਦੇ ਵਿੱਚ 20,000 ਟਨ ਦੀ ਕਪੈਸਿਟੀ ਨੂੰ ਐਡ ਕੀਤਾ ਜਾਵੇ, ਲੇਕਿਨ ਉਹ 20,000 ਤਾਂ ਨਹੀਂ, ਲੇਕਿਨ 5000 ਜ਼ਰੂਰ ਐਡ ਹੋ ਗਈ। ਉਹਦੇ ਵਾਸਤੇ ਸਾਨੂੰ ਮਿਲਰਸ ਨੂੰ, ਸ਼ੈਲਰ ਵਾਲਿਆਂ ਨੂੰ ਬਹੁਤ ਵੱਡਾ ਬੈਨੀਫਿਟ ਹੋਏਗਾ, ਕਿਉਂਕਿ ਸਾਨੂੰ ਚਾਵਲ ਲਗਾਉਣ ਵਾਸਤੇ ਇੱਥੇ ਮਿਲਰ ਹੈਗੇ ਨੇ 19, ਕਪੈਸਿਟੀ ਹੈ 3000 ਟਨ, 3000 ਗੱਡੀਆਂ ਦੀ, ਜਗ੍ਹਾ ਸੀਗੀ ਸਿਰਫ 750 ਦੀ। ਸੋ ਸਾਨੂੰ ਚਾਵਲ ਦੇਣ ਵਾਸਤੇ ਦਸੂਹਾ, ਟਾਂਡਾ, ਗੁਰਦਾਸਪੁਰ, ਪਠਾਨਕੋਟ ਜਾਣਾ ਪੈਂਦਾ ਸੀ। ਇਹਦੇ ਨਾਲ ਕਿਸੇ ਹੱਦ ਤੱਕ ਸਾਡੀ ਜਿਹੜੀ ਹੈ ਡਿਮਾਂਡ ਪੂਰੀ ਹੋਏਗੀ। ਅਸੀਂ ਸਰਦਾਰ ਗੁਰਦੇਵ ਸਿੰਘ ਜੀ, ਚੇਅਰਮੈਨ ਲਾਖਣਾ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਮੁਕੇਰੀਆਂ ਚ ਆਏ, ਉਹਨਾਂ ਨੇ ਐਡ ਕੀਤੀ ਕਪੈਸਿਟੀ ਔਰ ਇਹਦੇ ਨਾਲ ਸਾਡੀ ਜਿਹੜੀ ਡਿਮਾਂਡ ਸੀ ਕਿਸੇ ਹੱਦ ਤੱਕ ਪੂਰੀ ਹੋਏਗੀ। ਔਰ ਸਾਨੂੰ ਉਮੀਦ ਹੈ, ਜਿੱਦਾਂ ਉਹਨਾਂ ਨੇ ਅਸ਼ੋਰੈਂਸ ਕੀਤਾ ਕਿ ਅੱਗੋਂ ਵੀ ਜਿਹੜੀ ਹੋਰ ਇਹਦੀ ਰਿਕੁਆਇਰਮੈਂਟ ਹੈ ਉਹ ਪੂਰੀ ਕਰ ਦਿਆਂਗੇ। ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਉਹ ਵੀ ਹੋ ਜਾਏਗੀ।